ਚਵਰ ਛਤਰ ਤਖਤ ਜੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਸਤਵੰਤ ਸਿੰਘ ਤਥਾ ਸ਼ਹੀਦ ਕੇਹਰ ਸਿੰਘ ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਦਿਨ ਜਿਹੜੀ ਬੱਬਰ ਅਕਾਲੀ ਲਹਿਰ ਹੈ, ਉਹਦੇ 100 ਸਾਲਾ ਸਮਾਗਮ ਦੇ ਸੰਬੰਧ ਦੇ ਵਿੱਚ ਇੱਥੇ ਇਕੱਤਰ ਹੋਏ ਹਾਂ। ਬੱਬਰ ਅਕਾਲੀ ਲਹਿਰ ਬੇਸ਼ੱਕ ਇਹਦਾ ਦਾਇਰਾ ਦੁਆਬੇ ਦੇ ਦੋ ਜ਼ਿਲ੍ਹੇ ਜਲੰਧਰ, Hoshiarpur ਤਥਾ ਰਿਆਸਤ ਕਪੂਰਥਲਾ ਰਹੀ, ਪਰ ਇਸ ਲਹਿਰ ਦੇ ਸਦਕਾ ਜਿੰਨੀ ਵੱਡੀ ਜ਼ਰਬ ਫਿਰੰਗੀ ਰਾਜ ਨੂੰ ਆਈ, ਉਨੀ ਸ਼ਾਇਦ ਕਿਸੇ ਇੱਕ ਹੋਰ ਲਹਿਰ ਕਰਕੇ ਨਾ ਆਈ ਹੋਵੇ। ਇਸ ਲਹਿਰ ਕਰਕੇ 1922 ਤੋਂ ਲੈ ਕੇ 25 ਕੁ ਤੱਕ ਇਸ ਧਰਤੀ ਦੇ ਉੱਤੋਂ, ਦੁਆਬੇ ਦੀ ਇਸ ਧਰਤੀ ਦੇ ਉੱਤੋਂ ਅੰਗਰੇਜ਼ਾਂ ਦਾ ਜਿਹੜਾ ਰਾਜ ਹੈ ਉਹ ਬਿਲਕੁਲ ਟੁੱਟ ਗਿਆ ਸੀਗਾ ਔਰ ਖਾਲਸੇ ਦਾ ਬੋਲਬਾਲਾ ਹੋ ਚੁੱਕਾ ਸੀਗਾ ਉਦੋਂ। ਤੇ ਇਸੇ ਕਰਕੇ ਇਹ ਲਹਿਰ ਇੱਕੋ ਹੀ ਇੱਕ ਲਹਿਰ ਹੈ ਜਿਹਨੂੰ ਦਬਾਉਣ ਦੇ ਲਈ ਪੂਰੇ ਇੰਡੀਆ ਦੇ ਵਿੱਚ ਅੰਗਰੇਜ਼ ਫੌਜ ਆਈ। ਉਹ ਅੰਗਰੇਜ਼ ਫੌਜ ਜਿਸ ਤਰੀਕੇ ਨਾਲ ਅੱਜ ਵੀ ਆਪਾਂ ਇਹ ਮੁਕਾਬਲੇ ਦੀ, ਜਿਸ ਮੁਕਾਬਲੇ ਦੇ ਵਿੱਚ ਇਹ ਚਾਰ ਬੱਬਰ ਸ਼ਹੀਦ ਹੋਏ ਸਨ, ਉਸ ਮੁਕਾਬਲੇ 'ਚ ਵੀ ਜਿਹੜੀ ਘੋੜ ਸਵਾਰ ਉਹ ਫੌਜ ਹੀ ਸੀਗੀ ਅਤੇ ਉਹ ਫੌਜ ਸ਼ਹੀਦ ਰਤਨ ਸਿੰਘ ਬੱਬਰ ਰੱਕੜਾਂ ਵਾਲੇ ਉਹਨਾਂ ਦੀ ਸ਼ਹਾਦਤ ਤੱਕ ਇੱਥੇ ਹੀ ਰਹੀ। ਉਹਨਾਂ ਦਾ ਤਾਂ ਬਾਅਦ ਦੇ ਵਿੱਚ ਮੁਕਾਬਲਾ ਹੋਇਆ ਇਹਨਾਂ ਤੋਂ 25 'ਚ, ਉਹ ਵੀ ਫੌਜ ਨੇ ਹੀ ਘੇਰਾ ਪਾਇਆ ਸੀਗਾ, 400 ਘੋੜ ਸਵਾਰ ਨੇ। ਤੋ ਫੌਜ ਦੀ ਡਿਪਲੋਇਮੈਂਟ ਅੰਗਰੇਜ਼ਾਂ ਨੂੰ ਇੱਥੇ ਹੀ ਕਰਨੀ ਪਈ ਇਸ ਐਡੇ ਇੱਕ ਵੱਡੇ ਖਿੱਤੇ ਦੇ ਵਿੱਚ। ਪਰ ਇਸ ਲਹਿਰ ਦੇ ਬਾਰੇ ਦੁਆਬੇ ਦੇ ਵਿੱਚ ਅਸੀਂ ਆਪਣੇ ਦਾਦਿਆਂ ਤੋਂ, ਨਾਨਿਆਂ ਤੋਂ ਜਾਂ ਬਜ਼ੁਰਗਾਂ ਤੋਂ ਬੱਬਰਾਂ ਦੇ ਬਾਰੇ ਸੁਣਿਆ, ਪਰ ਇਤਿਹਾਸ ਦੇ ਜਿਸ ਤਰੀਕੇ ਦੇ ਨਾਲ ਸਿੱਖਾਂ ਦੇ ਵਿੱਚ ਹੋਰ ਜਗ੍ਹਾ ਇਤਿਹਾਸ ਚੱਲਦਾ ਜਾਂ ਕਿਤਾਬਾਂ ਦੇ ਵਿੱਚ ਜਾਂ ਮੌਖਿਕ ਰੂਪ ਦੇ ਵਿੱਚ ਢਾਡੀਆਂ ਵੱਲੋਂ, ਉਹ ਬਹੁਤਾ ਨਹੀਂ ਸੁਣਿਆ ਜਾਂਦਾ ਹੈ ਕਿਤੋਂ। ਆਪਾਂ ਆਪਣੇ ਇਲਾਕੇ ਜਾਂ ਆਪਣੇ ਬਜ਼ੁਰਗਾਂ ਤੋਂ ਹੀ ਸੁਣਦੇ ਹਾਂ ਇਸ ਲਹਿਰ ਬਾਰੇ, ਜਾਂ ਜਿੱਥੇ ਕਿਤੇ ਬਹੁਤ ਥੋੜ੍ਹੇ ਜਿਹੇ ਬੱਬਰਾਂ ਦੇ ਵਾਰਸ ਨੇ, ਉਹਨਾਂ ਦੇ ਪਿੰਡਾਂ ਵਾਲੇ ਜਾਂ ਪਰਿਵਾਰ ਜਾਂ ਕੋਈ ਸੰਸਥਾ ਬਣੀਆਂ ਨੇ, ਉਹ ਥੋੜ੍ਹੀਆਂ ਨੇ ਜਿਹੜੇ ਉਹਨਾਂ ਨੂੰ ਯਾਦ ਕਰਦੇ ਨੇ ਸਾਲਾਨਾ ਸਮਾਗਮਾਂ 'ਤੇ। ਪਰ ਇਹਨਾਂ ਦਾ ਜਿਹੜਾ ਕੰਟਰੀਬਿਊਸ਼ਨ ਹੈ ਉਹ ਬਹੁਤ ਜ਼ਿਆਦਾ ਰਿਹਾ। ਇੱਕ ਹੋਰ ਯੋਗਦਾਨ ਰਿਹਾ ਇਸ ਜਥੇ ਦਾ, ਬੱਬਰ ਅਕਾਲੀ ਜਥੇ ਦਾ। ਜਿਹੜਾ ਬੱਬਰ ਅਕਾਲੀ ਜਥਾ ਤਾਂ ਚਲੋ ਮਈ ਦੇ ਵਿੱਚ, ਮਈ ਸੌਰੀ ਅਗਸਤ 1922 ਦੇ ਵਿੱਚ ਬਣਿਆ ਸੀਗਾ ਕਿਸ਼ਨਪੁਰੇ ਪਿੰਡ ਦੇ ਵਿੱਚ, ਕਿਸ਼ਨਪੁਰੇ ਵਾਲੇ ਵੀ ਬੈਠੇ। ਉਸ ਤੋਂ ਪਹਿਲਾਂ ਚੱਕਰਵਰਤੀ ਜਥੇ ਸੀਗੇ। ਇੱਕ ਚੱਕਰਵਰਤੀ ਜਥਾ ਸੀਗਾ ਕਿਸ਼ਨ ਸਿੰਘ ਗੜਗੱਜ ਹੋਣਾਂ ਦਾ, ਜਿਹੜਾ ਜਲੰਧਰ ਅਤੇ ਕਪੂਰਥਲਾ ਰਿਆਸਤ ਸਰਗਰਮ ਸੀਗਾ। ਇੱਕ ਜਥਾ ਬੱਬਰ ਕਰਮ ਸਿੰਘ, Babbar Uday Singh ਰਾਮਗੜ੍ਹ ਝੁੰਗੀਆਂ ਤੋਂ, ਕਿਸ਼ਨਪੁਰੇ ਤੋਂ ਆਸਾ ਸਿੰਘ ਤਥਾ ਸਾਧੜਿਆਂ ਤੋਂ ਬਾਬਾ ਦਲੀਪ ਸਿੰਘ ਅਤੇ ਇਸੇ ਤਰ੍ਹਾਂ ਕੌਲਗੜ੍ਹ ਤੋਂ ਊਧਮ ਸਿੰਘ, ਬਾਵਾ ਸਿੰਘ ਅਤੇ ਸੱਤਵੇਂ ਹਰਨਾਮ ਸਿੰਘ, ਜਿਹੜੇ ਸਾਡੇ ਪਿੰਡ ਗੜ੍ਹੀ ਕਾਨੂੰਗੋ ਤੋਂ ਸੀਗੇ। ਇਹਨਾਂ ਸੱਤ ਬੰਦਿਆਂ ਨੇ ਇੱਕ ਮੀਟਿੰਗ ਕਰਕੇ ਜਥਾ ਬਣਾਇਆ ਹੋਇਆ ਸੀਗਾ। ਅਤੇ ਇਹਨਾਂ ਜਥਿਆਂ ਦਾ ਇੱਕ ਹੋਰ ਵੱਡਾ ਯੋਗਦਾਨ ਰਿਹਾ, ਜਿਹੜਾ ਬਿਲਕੁਲ ਹੀ ਇਤਿਹਾਸ ਦੇ ਵਿੱਚੋਂ ਮਿਸ ਹੈ, ਕਿਸੇ ਵੀ ਤਰੀਕੇ ਉਹ ਸੁਣਾਇਆ ਹੀ ਨਹੀਂ ਜਾਂਦਾ ਹੈ। ਉਹ ਇਹ ਆ ਕਿ ਜਦੋਂ ਫਰਵਰੀ 1921 ਦੇ ਵਿੱਚ ਨਨਕਾਣਾ ਸਾਹਿਬ ਦਾ ਸਾਕਾ ਹੋਇਆ, ਜਿਸ ਸਾਕੇ ਤੋਂ ਬਾਅਦ ਇਹ ਦੋਨੋਂ ਜਥੇ ਹੋਂਦ 'ਚ ਆਏ ਉਸ ਸਾਕੇ ਦੀ ਪ੍ਰਤੀਕਿਰਿਆ ਦੇ ਰੂਪ ਦੇ ਵਿੱਚ। ਉਸ ਤੋਂ ਬਾਅਦ ਜਿਹੜੇ ਦੁਆਬੇ ਦੇ ਦੋਨੋਂ ਅਕਾਲੀ ਜਥੇ ਸੀਗੇ ਜ਼ਿਲ੍ਹਿਆਂ ਦੇ, ਉਹਨਾਂ ਨੇ ਸ਼੍ਰੋਮਣੀ ਕਮੇਟੀ ਅਤੇ ਉਦੋਂ ਅਕਾਲੀ ਦਲ ਨੂੰ ਇੱਕ ਪੱਤਰ ਲਿਖਿਆ ਕਿ ਤਖਤ ਕੇਸਗੜ੍ਹ ਸਾਹਿਬ ਅਤੇ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਦੇ ਜਿਹੜੇ ਗੁਰਦੁਆਰਾ ਸਾਹਿਬਾਨ ਹੈਗੇ, ਇਹ ਵੀ ਜਿਹੜਾ ਇਹ ਪ੍ਰਬੰਧ ਹੈ ਇਹਨਾਂ ਦਾ ਸੋਢੀਆਂ ਤੋਂ, ਮਹੰਤਾਂ ਤੋਂ ਲਿਆ ਜਾਏ ਅਤੇ ਪੰਥਕ ਪ੍ਰਬੰਧ ਸਥਾਪਿਤ ਕੀਤਾ ਜਾਏ। ਉਦੋਂ ਇਹ ਦੱਸਿਆ ਜਾਂਦਾ ਵੀ ਕਿਉਂਕਿ ਸਾਕਾ ਹੋਇਆ ਸੀਗਾ ਨਨਕਾਣਾ ਸਾਹਿਬ ਦਾ, ਕਾਫੀ ਸ਼ਹਾਦਤਾਂ ਹੋਈਆਂ ਸੀਗੀਆਂ, ਅਤੇ ਉਹਦੇ ਮੱਦੇਨਜ਼ਰ ਅਕਾਲੀ ਦਲ ਅਤੇ ਸ਼੍ਰੋਮਣੀ ਕਮੇਟੀ ਨੇ ਲਿਖ ਕੇ ਦਿੱਤਾ ਵੀ ਕਿਉਂਕਿ ਇਹ ਬਹੁਤ ਵੱਡਾ ਸਾਕਾ ਹੋਇਆ, ਇਸ ਹਾਦਸੇ ਕਰਕੇ ਅਜੇ ਅਸੀਂ ਜਿਹੜਾ ਅਨੰਦਪੁਰ ਸਾਹਿਬ ਦੇ ਸਾਰੇ ਗੁਰੂ ਧਾਮ ਹੈ ਉਹਨਾਂ ਦੇ ਉੱਤੇ ਪੰਥਕ ਪ੍ਰਬੰਧ ਸਾਜਿਆ ਜਾਏ, ਸਿਰਜਿਆ ਜਾਏ, ਉਸ ਹਾਲਾਤ 'ਚ ਨਹੀਂ ਹਾਂ, ਕੁਛ ਵਕਤ ਸਮਾਂ ਠਹਿਰ ਕੇ ਆਪਾਂ ਇਹ ਕਾਰਜ ਕਰਾਂਗੇ। ਅਤੇ ਦੂਸਰਾ ਉਹਨਾਂ ਨੇ ਇਹ ਕਾਰਨ ਦਿੱਤਾ ਕਿਉਂਕਿ ਅਨੰਦਪੁਰ ਸਾਹਿਬ ਨੀਮ ਪਹਾੜੀ ਇਲਾਕਾ ਹੈ ਅਤੇ ਕਿਲ੍ਹੇ ਹਨ, ਵੀ ਇੱਥੇ ਨੁਕਸਾਨ ਜ਼ਿਆਦਾ ਹੋ ਸਕਦਾ। ਤੋ ਉਸ ਤੋਂ ਬਾਅਦ ਫਿਰ ਇਹ ਜਿੰਨੇ ਵੀ ਅਕਾਲੀ ਸੀਗੇ, ਜਿਹੜੇ ਅਕਾਲੀ ਲਹਿਰ ਵਾਲੇ ਸੀਗੇ ਅਤੇ ਬੱਬਰ ਅਕਾਲੀ ਸੀਗੇ, ਜਿਨ੍ਹਾਂ ਨੂੰ ਉਸ ਵੇਲੇ ਚੱਕਰਵਰਤੀ ਜਥੇ ਸੀਗੇ, ਇਹਨਾਂ ਦੀ ਇੱਕ ਮੀਟਿੰਗ ਜਿਆਣ ਬਾਬਾ ਹਰਨਾਮ ਸਿੰਘ ਜਿਹੜੇ ਹੋਏ ਜਿਆਣ ਵਾਲੇ, ਉਹਨਾਂ ਦੇ ਸਥਾਨ 'ਤੇ ਹੋਈ ਸੀਗੀ ਡੁੰਮ ਸਾਹਿਬ। ਅਤੇ ਉਸ ਤੋਂ ਬਾਅਦ ਮਤਾ ਇਹ ਪਕਾਇਆ ਵੀ ਹੁਣ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਨੂੰ ਨਹੀਂ ਕਹਿਣਾ ਹੈ ਵੀ ਆਪਾਂ ਦੁਆਬੇ ਦੇ ਹੀ ਜਿੰਨੇ ਸਿੰਘ ਹੈਗੇ ਆ, ਆਪਾਂ ਆਪਣੇ ਤਰੀਕੇ ਦੇ ਨਾਲ ਆਪਣੀ ਸਮਰੱਥਾ ਅਨੁਸਾਰ ਹੀ ਜਿਹੜੇ ਗੁਰਧਾਮ ਹੈ ਉਹ ਆਜ਼ਾਦ ਕਰਾਉਣੇ। ਤੋ ਫਿਰ ਉਹਨਾਂ ਨੇ 6 ਮਹੀਨੇ ਲਾਏ ਦੁਆਬੇ ਦੇ ਵਿੱਚ ਪ੍ਰਚਾਰ ਕੀਤਾ ਇਸ ਪ੍ਰਥਾਏ। ਪ੍ਰਚਾਰ ਕਰਕੇ ਜਿੰਨੇ ਅੰਮ੍ਰਿਤਧਾਰੀ ਸਿੰਘ ਸੀਗੇ, ਇਸ ਕਾਰਜ ਨੂੰ ਜਿਹੜੇ ਕਰਨ ਦੇ ਇੱਛੁਕ ਸੀਗੇ ਜਾਂ ਹੋਰ ਜਿਹੜੇ ਹੋਰ ਇੱਛੁਕ ਸੀਗੇ, ਉਹਨਾਂ ਨੂੰ ਇਕੱਠੇ ਕਰਕੇ 6 ਮਹੀਨੇ ਬਾਅਦ ਇੱਕ ਅੰਮ੍ਰਿਤਪਾਨ, ਅੰਮ੍ਰਿਤ ਸੰਚਾਰ ਦਾ ਸਮਾਗਮ ਕੀਤਾ। ਅਤੇ ਉਸ ਤੋਂ ਬਾਅਦ ਜਿਹੜਾ ਤਰੀਕਾਕਾਰ ਮਿੱਥਿਆ, ਉਹ ਦੂਜਿਆਂ ਵਾਂਗੂ ਮੋਰਚਾ ਲਾਉਣ ਦਾ ਨਹੀਂ ਮਿੱਥਿਆ, ਅਤੇ ਜੋ ਸਿੱਖਾਂ ਦਾ ਪੁਰਾਣਾ ਤਰੀਕਾ ਸੀਗਾ ਛਾਪਾਮਾਰ ਯੁੱਧ ਵਾਲਾ, ਉਹ ਤਰੀਕਾ ਅਪਣਾਇਆ। ਅਤੇ ਉਸ ਤਰੀਕੇ ਦੇ ਤਹਿਤ ਇਹ ਤੈਅ ਕੀਤਾ ਕਿ 200 ਸਿੰਘਾਂ ਦਾ ਜਥਾ ਜਾਊਗਾ ਅਨੰਦਪੁਰ ਸਾਹਿਬ। ਤੜਕੇ 3 ਵਜੇ ਜਦੋਂ ਕੇਸਗੜ੍ਹ ਸਾਹਿਬ ਪ੍ਰਕਾਸ਼ ਹੁੰਦਾ, ਉਸ ਵਕਤ ਉੱਥੇ 5, 4, 10 ਜਿਹੜੇ ਉਹ ਗੁਰਦੁਆਰਾ ਸਾਹਿਬ ਦੇ ਜਿਹੜੇ ਮਹੰਤ ਹੁੰਦੇ, ਉਹ ਇੰਨੇ ਕੁ ਹੀ ਹੁੰਦੇ ਆ, ਵੀ ਉਸ ਵਕਤ ਆਪਾਂ ਜਿਹੜਾ ਪ੍ਰਬੰਧ ਹੈ ਉਹਨਾਂ ਤੋਂ ਲੈ ਲਵਾਂਗੇ, ਕਿਉਂਕਿ ਉਸ ਵਕਤ ਗੁਰਦੁਆਰਿਆਂ ਦੇ ਬਹੁਤ ਸਾਰਿਆਂ ਦੇ ਉੱਤੇ ਪੰਥਕ ਪ੍ਰਬੰਧ ਸਥਾਪਿਤ ਕੀਤਾ ਜਾ ਰਿਹਾ ਸੀਗਾ। ਇਸ ਕਰਕੇ ਜਿਹੜੇ ਮਹੰਤ ਸੀਗੇ ਜਾਂ ਅਨੰਦਪੁਰ ਸਾਹਿਬ ਵਾਲੇ ਜਿਹੜੇ ਸੋਢੀ ਸੀਗੇ, ਉਹ ਵੀ ਇਸ ਗੱਲ 'ਚ ਬੜੇ ਸਤਰਕ ਸੀਗੇ। ਉਹ ਵੀ ਜਦੋਂ ਕੋਈ 5-10 ਬੰਦਿਆਂ ਦਾ ਵੀ ਜਥਾ ਆਉਂਦਾ ਸੀਗਾ ਤੇ ਉਹ ਬੜੇ ਚੁਕੰਨੇ ਹੋ ਜਾਂਦੇ ਸੀਗੇ। ਇਸ ਕਰਕੇ ਇਹਨੀ ਤੈਅ ਇਹ ਕੀਤਾ ਕਿ ਇੱਕ ਇੱਕ ਸਿੰਘ ਜਾ ਕੇ ਉੱਥੇ ਇਕੱਲਾ ਇਕੱਲਾ ਜਾ ਕੇ ਦਰਿਆ ਪਾਰ ਕਰੇ, ਕਿਉਂਕਿ ਉਦੋਂ ਦਰਿਆ ਬੇੜੀਆਂ ਰਾਹੀਂ ਪਾਰ ਹੁੰਦੇ ਸੀਗੇ, ਵੀ ਇਕੱਠੇ ਨਾ ਜਾਇਆ ਜਾਏ। ਅਤੇ ਮਿੱਥੇ ਦਿਨ ਦੇ ਉੱਤੇ ਫਰਵਰੀ 1922 ਦੀ ਗੱਲ ਹੈ ਇਹ, 100 ਸਾਲ ਹੋ ਜਾਣਾ ਕੇਸਗੜ੍ਹ ਸਾਹਿਬ ਵੀ ਆਜ਼ਾਦ ਹੋਏ ਨੂੰ। ਤੋ ਵੀ ਇਸ ਦਿਨ ਆਪਾਂ ਸਾਰਿਆਂ ਨੇ ਫਲਾਨੀ ਜਗ੍ਹਾ ਅਨੰਦਪੁਰ ਸਾਹਿਬ ਇਕੱਠੇ ਹੋਣਾ। ਤੋ ਸਾਰੇ ਇਕੱਲੇ ਇਕੱਲੇ ਜਾਂ ਦੋ ਦੋ ਕਰਕੇ ਚਲੇ ਗਏ ਅਤੇ ਮਿੱਥੇ ਦਿਨ ਰਾਤ ਨੂੰ ਉਹ 12-1 ਵਜੇ ਇਕੱਤਰ ਹੋ ਗਏ। ਅਤੇ ਫਿਰ ਉਹ ਜਿੰਨੇ ਵੀ ਸਿੰਘ 200 ਦੇ ਵਿੱਚੋਂ ਇਕੱਤਰ ਹੋਏ, ਕੁਛ ਬੰਦੇ ਪਿੱਛੇ ਰਹਿ ਗਏ ਜਾਂ ਮਿਲਣ ਵਾਲੀ ਜਗ੍ਹਾ 'ਤੇ ਨਹੀਂ ਆਏ, 5-10, ਕੋਈ 175 ਸਿੰਘ ਉੱਥੇ ਇਕੱਤਰ ਹੋ ਗਿਆ ਸੀਗਾ। ਅਤੇ ਉਹਨਾਂ 175 ਸਿੰਘਾਂ ਨੇ ਜੋ ਪੁਰਾਣਾ ਸਿੱਖਾਂ ਦਾ ਤਰੀਕਾਕਾਰ ਸੀਗਾ ਜਾਂ ਜਿਸ ਤਰੀਕੇ ਦੇ ਨਾਲ ਇਹ ਜਥਿਆਂ ਦਾ ਸੀਗਾ ਕਿ ਜਿਹੜੀ ਗੱਲ ਦਲੀਲ ਨਾਲ ਹੋ ਜਾਏ ਉਹ ਵਧੀਆ, ਜਿਹੜੀ ਦਲੀਲ ਨਾਲ ਨਾ ਹੋਏ ਤਾਂ ਫਿਰ ਉਹ ਸ਼ਸਤਰ ਦੇ ਨਾਲ, ਤਲਵਾਰ ਦੇ ਨਾਲ। ਤਾਂ ਇਹਨਾਂ ਨੇ ਉਸ ਤਰੀਕੇ ਨਾਲ ਹੀ ਜਾ ਕੇ ਤੜਕੇ ਬਿਲਕੁਲ ਬਿਨਾਂ ਕਿਸੇ ਮੋਰਚਾ ਲਾਏ, ਬਿਨਾਂ ਕਿਸੇ ਵੱਡੀ ਸਮੱਸਿਆ ਤੋਂ ਬੜੇ ਆਰਾਮ ਨਾਲ 5 ਮਿੰਟ ਦੇ ਵਿੱਚ ਹੀ ਉਹ 5-10 ਬੰਦਿਆਂ ਕੋਲ ਪ੍ਰਬੰਧ ਲੈਣਾ ਕਿਹੜੀ ਗੱਲ ਸੀਗੀ, ਉਹ ਲੈ ਲਿਆ। ਅਤੇ ਮੁੜ ਕੇ ਪਹਿਲਾਂ ਹੀ ਪਲਾਨ ਕੀਤਾ ਹੋਇਆ ਸੀਗਾ ਕਿ ਅੱਧੇ ਸਿੰਘ ਕੇਸਗੜ੍ਹ ਸਾਹਿਬ ਦੀ ਰਾਖੀ ਨੂੰ ਪਹਿਰੇ 'ਤੇ ਡਟ ਜਾਣਗੇ ਅਤੇ ਬਾਕੀ ਅੱਧੇ ਸਿੰਘ ਅਨੰਦਪੁਰ ਸਾਹਿਬ ਦੀਆਂ ਗਲੀਆਂ ਦੇ ਵਿੱਚ 5-5 ਦੇ ਜਥੇ ਬਣਾ ਕੇ ਜੈਕਾਰੇ ਲਾਉਣਗੇ ਪਹੁ ਫੁੱਟਣ ਤੱਕ। ਅਤੇ ਬਾਕੀ ਸਾਰੇ ਸਿੰਘਾਂ ਨੇ ਇੱਦਾਂ ਹੀ ਕੀਤਾ, ਉਹ 5-5 ਦੇ ਜਥੇ ਲਾ ਕੇ ਅਨੰਦਪੁਰ ਸਾਹਿਬ ਤੋਂ ਉਦੋਂ ਤੋਂ ਛੋਟਾ ਜਿਹਾ ਹੀ ਸੀਗਾ, ਅਤੇ ਉਹਦੀਆਂ ਗਲੀਆਂ ਦੇ ਵਿੱਚ ਉਹਨੇ ਜਾ ਕੇ ਜਦੋਂ ਜੈਕਾਰੇ ਲਾਏ ਲਗਾਤਾਰ, ਅਤੇ ਜਿਹੜੇ ਮਹੰਤ ਸੀਗੇ ਉਹ ਬਹੁਤ ਘਬਰਾ ਗਏ, ਸੋਢੀ ਵੀ ਬਹੁਤ ਘਬਰਾ ਗਿਆ, ਉਹਨਾਂ ਨੂੰ ਲੱਗਿਆ ਪਤਾ ਨਹੀਂ ਕਿੰਨਾ ਸੌ ਖਾਲਸਾ ਆ ਗਿਆ। ਉਹ ਸਾਰੇ ਹੀ ਕੇਸਗੜ੍ਹ ਸਾਹਿਬ ਇਕੱਤਰ ਹੋਣ ਦੀ ਬਜਾਏ ਸਾਰੇ ਡਰਦੇ ਬੰਦਿਆਂ ਨੇ ਆਪੋ ਆਪਣੀ ਜਾਨ ਬਚਾਉਣ ਦੀ ਕੀਤੀ, ਸਭ ਆਪੋ ਆਪਣਾ ਸਮਾਨ ਚੱਕ ਕੇ ਦੌੜ ਗਏ ਉੱਥੋਂ, ਕੀਰਤਪੁਰ ਸਾਹਿਬ ਚਲੇ ਗਏ। ਅਤੇ ਜਦੋਂ ਕੀਰਤਪੁਰ ਸਾਹਿਬ ਚਲੇ ਗਏ ਅਤੇ ਅਗਲੇ ਦਿਨ ਹੀ ਦਿਨ ਚੜ੍ਹਦੇ ਨੂੰ ਸਾਰੇ ਪੰਥ 'ਚ ਖਬਰ ਹੋ ਗਈ ਵੀ ਤਖਤ ਕੇਸਗੜ੍ਹ ਸਾਹਿਬ ਦਾ ਜਿਹੜਾ ਪ੍ਰਬੰਧ ਹੈ ਉਹ ਪੰਥ ਕੋਲ ਆ ਗਿਆ। ਅਤੇ ਉੱਥੇ ਫਿਰ ਸਾਰੇ ਸੰਗਤਾਂ ਨੇ ਵਹੀਰ ਘੱਤਣੀ ਸ਼ੁਰੂ ਕੀਤੀ ਅਤੇ ਬੜੀ ਇਕੱਤਰਤਾ ਹੋ ਗਈ। ਅਗਲੇ ਦਿਨ ਜਿਹੜੇ ਸੋਢੀ ਸੀਗੇ, ਜ਼ਮੀਨ ਕਿਉਂਕਿ ਸੋਢੀਆਂ ਕੋਲ ਸੀਗੀ ਬਹੁਤੀ, ਅਤੇ ਸੋਢੀਆਂ ਦੇ ਵਿੱਚੋਂ ਇੱਕ ਸਰਦਾਰ ਆਇਆ, ਉਹਨੇ ਕਿਹਾ ਕਿ ਜੀ ਮੇਰੀ ਵਫਾਦਾਰੀ ਤਾਂ ਪੰਥ ਦੇ ਨਾਲ ਹੈ ਕਿ ਮੈਂ ਤਾਂ ਪੰਥ ਦਾ ਸੇਵਕ ਹਾਂ, ਹੁਣ ਮੇਰੀ ਮਹਾਨਤਾ ਨਾਲ ਕੋਈ ਲਾਗਾ ਨਹੀਂ ਹੈ, ਦੇਗਾ ਨਹੀਂ ਹੈ। ਉਹਨੂੰ ਇਹ ਸੀਗਾ ਕਿ ਮੈਂ ਪੰਥ ਨਾਲ ਵਫਾਦਾਰੀ ਕਰਾਂ ਤਾਂ ਘੱਟੋ ਘੱਟ ਮੇਰੀ ਜ਼ਮੀਨ ਬਚੀ ਰਹਿ ਜਾਏ। ਤੋ ਬਾਬਾ ਹਰਨਾਮ ਸਿੰਘ ਹੁਣਾਂ ਨੇ ਕਿਹਾ ਕਿ ਇੱਦਾਂ ਨਹੀਂ ਤੇਰੀ ਵਫਾਦਾਰੀ ਮੰਨੀ ਜਾਣੀ, ਪਰਖ ਹੋਣੀ। ਅਤੇ ਪਰਖ ਤੇਰੀ ਇਹ ਆ ਵੀ ਕੀਰਤਪੁਰ ਸਾਹਿਬ ਵਾਲਾ ਜਿਹੜਾ ਮੁੱਖ ਮਹੰਤ ਹੈ ਉਹ ਤੇਰਾ ਮਿੱਤਰ ਹੈ, ਅਤੇ ਤੂੰ ਸੋਦਰ ਤੋਂ ਬਾਅਦ ਸੌਣ ਵੇਲੇ ਉਹਨੂੰ ਮਿਲਣ ਜਾਣਾ ਅਤੇ ਉਹਦੇ ਚੁਬਾਰੇ ਦੀ ਕੁੰਡੀ ਖੁੱਲ੍ਹੀ ਛੱਡ ਕੇ ਆਉਣੀ। ਫੇਰ ਜੇ ਤੂੰ ਇਹ ਕੰਮ ਕਰਕੇ ਆਇਆ ਤਾਂ ਫਿਰ ਅਸੀਂ ਮੰਨਾਂਗੇ ਵੀ ਤੇਰੀ ਵਫਾਦਾਰੀ ਪੰਥ ਨਾਲ ਹੈ। ਅਤੇ ਉਸਨੇ ਅਗਲੇ ਦਿਨ ਇੱਦਾਂ ਕੀਤੀ, ਉਹ ਗਿਆ, ਉਹਨੇ ਜਾ ਕੇ ਉੱਥੇ ਕੁੰਡੀ ਖੁੱਲ੍ਹੀ ਛੱਡ ਆਇਆ ਉਹ, ਕਿਉਂਕਿ ਉਹਦਾ ਪਤਾ ਸੀਗਾ ਕਿ ਹੁਣ ਸਿੰਘ ਕੀਰਤਪੁਰ ਸਾਹਿਬ ਦਾ ਵੀ ਕਬਜ਼ਾ ਲੈਣਗੇ ਅਤੇ ਜਿਸ ਤਰੀਕੇ ਨਾਲ ਲੈਣਗੇ ਇਹ ਫੌਜੀ ਕਾਰਵਾਈ ਕਰਨਗੇ। ਅਤੇ ਇਸ ਕਰਕੇ ਉੱਥੇ ਸਰਕਾਰ ਦੀ ਵੀ ਸਾਰੀ ਡਿਪਲੋਇਮੈਂਟ ਸੀਗੀ, ਉਹਨਾਂ ਨੇ ਵੀ ਆਪਦੇ ਬੰਦੇ ਬੰਦੇ ਸੱਦ ਸੁੱਦ ਲਏ। ਤੋ ਬਾਹਰ ਬੜਾ ਪਹਿਰਾ ਸੀਗਾ ਅਤੇ ਉੱਧਰ ਸਿੰਘਾਂ ਨੇ ਇੱਕ ਵੱਡੀ ਪੌੜੀ ਜਿਹੜੀ ਚੁਬਾਰੇ ਤੱਕ ਜਾ ਸਕੇ ਉਹਦਾ ਪਹਿਲਾਂ ਹੀ ਇੰਤਜ਼ਾਮ ਕੀਤਾ ਹੋਇਆ ਸੀਗਾ। 10 ਸਿੰਘ ਜਿਹੜੇ ਬਿਲਕੁਲ ਤਿਆਰ ਬਰ ਤਿਆਰ ਐਨ ਕਮਾਂਡੋ ਵਰਗੇ ਸੀਗੇ, ਉਹ ਤਿਆਰ ਕੀਤੇ ਹੋਏ ਸੀਗੇ। ਅਤੇ ਉਹਨਾਂ ਨੇ ਰਾਤ ਨੂੰ ਜਦੋਂ ਸਾਰੇ ਟਿਕ ਗਏ, ਅੱਧੀ ਰਾਤ ਨੂੰ ਉਹਨਾਂ ਨੇ ਉਹ ਜਿਹੜਾ ਮਹੰਤ ਸੀਗਾ ਉਹ ਪਿਛਲੀ ਤਾਕੀ 'ਚੋਂ ਪੌੜੀ ਲਾ ਕੇ ਅਗਵਾ ਕਰ ਲਿਆਂਦਾ, ਚੱਕ ਲਿਆਂਦਾ। ਤੋ ਸਵੇਰੇ ਤੜਕੇ ਪਤਾ ਲੱਗਾ ਉਹਨਾਂ ਨੂੰ ਵੀ ਤਾਂ ਹੈ ਨਹੀਂ ਮਹੰਤ ਤਾਂ ਉੱਥੇ। ਤੋ ਸਵੇਰ ਦੇ ਦੀਵਾਨ ਤੋਂ ਬਾਅਦ ਫਿਰ ਖਾਲਸਾ ਪੰਥ ਨੇ ਕੇਸਗੜ੍ਹ ਸਾਹਿਬ ਤੋਂ ਹੀ ਇੱਕ ਸੁਨੇਹਾ ਭੇਜਿਆ ਉਹਨਾਂ ਨੂੰ ਵੀ ਤੁਹਾਡਾ ਮਹੰਤ ਸਾਡੇ ਕੋਲ ਹੈ, ਤੁਸੀਂ ਚਾਬੀਆਂ ਭੇਜੋਗੇ ਕੀਰਤਪੁਰ ਸਾਹਿਬ ਦੇ ਸਾਰੇ ਗੁਰਦੁਆਰਿਆਂ ਦੀਆਂ ਕਿ ਅਸੀਂ ਇਹਦਾ ਸਿਰ ਭੇਜੀਏ। ਤੋ ਫਿਰ ਚਾਬੀਆਂ ਹੀ ਆਉਣੀਆਂ ਸੀਗੀਆਂ ਅਤੇ ਚਾਬੀਆਂ ਆਈਆਂ। ਤੋ ਇਹ ਗੱਲ ਨੂੰ ਵੀ ਹੁਣ ਪੂਰਾ 100 ਸਾਲ ਫਰਵਰੀ 'ਚ ਹੋ ਜਾਣਾ। ਅਤੇ ਇਹ ਗੱਲ ਵੀ ਕਿਸੇ ਤੋਂ ਆਪਾਂ ਸੁਣੀ ਨਹੀਂ ਹੈ, ਆਪਣੇ ਬਜ਼ੁਰਗਾਂ ਤੋਂ ਹੀ ਸੁਣੀ। ਆਪਣੇ ਬਜ਼ੁਰਗ ਪਤਾ ਨਹੀਂ ਕਿਹੜੇ ਕਿਹੜੇ ਵਿੱਚ ਗਏ ਹੋਣਗੇ ਕਬਜ਼ਾ ਲੈਣ। ਤੋ ਇਹ ਦੋ ਬਹੁਤ ਵੱਡੀਆਂ ਘਟਨਾਵਾਂ ਨੇ ਜਿਨ੍ਹਾਂ ਦਾ ਜ਼ਿਕਰ ਸਿੱਖਾਂ ਦੇ ਇਤਿਹਾਸ 'ਚ ਵੀ ਹੁੰਦਾ ਨਹੀਂ ਹੈ। ਉਹਦੀ ਇੱਕ ਵਜ੍ਹਾ ਮੈਨੂੰ ਸਮਝ ਆਉਂਦੀ ਹੈ ਉਹ ਕਿਉਂ ਨਹੀਂ ਹੁੰਦਾ ਹੈ। ਉਹ ਇਹ ਕਿ ਸਿੱਖਾਂ ਦੇ ਵਿੱਚ ਸਦਾ ਹੀ ਚਾਰ ਤਰੀਕੇ ਦੀ ਪੋਲੀਟੀਕਲ ਲੀਡਰਸ਼ਿਪ ਰਹੀ। ਇੱਕ ਉਹ ਰਹੇ ਆ ਜਿਨ੍ਹਾਂ ਨੂੰ ਅਕਾਲੀ ਫੌਜ ਕਹਿੰਦੇ ਹਾਂ ਆਪਾਂ, ਕਿ ਉਹ ਬਿਲਕੁਲ ਨਿਸ਼ਕਾਮ ਰਹਿ ਕੇ ਸੇਵਾ ਕਰਦੇ ਆ ਅਤੇ ਸੰਘਰਸ਼ ਕਰਦੇ ਆ। ਉਹਨਾਂ ਦਾ ਉਹ ਆਤਮਿਕ ਤੌਰ 'ਤੇ ਜੀਵਨ ਮੁਕਤ ਹੁੰਦੇ ਆ ਅਤੇ ਸੰਸਾਰੀ ਤੌਰ ਦੇ ਉੱਤੇ ਉਹ ਜਾਂ ਬਾਦਸ਼ਾਹ ਆ ਜਾਂ ਬਾਗੀ ਆ, ਵਿੱਚ ਵਿਚਾਲੇ ਵਾਲੀ ਗੱਲ ਨਹੀਂ ਹੁੰਦੀ। ਇੱਕ ਉਦੋਂ ਥੱਲੇ ਰਾਠ ਸਿੰਘ ਹੁੰਦੇ ਆ, ਇਹ ਜਿਹੜੇ ਉਹ ਵੀ ਬਾਗੀ ਜਾਂ ਬਾਦਸ਼ਾਹ ਵਾਲੀ ਸਥਿਤੀ 'ਚ ਲੜਦੇ ਆ, ਕਿਸੇ ਦੇ ਮਾਤਹਿਤ ਨਹੀਂ ਹੁੰਦੇ ਉਹ।
ਪਰ ਇਹ ਜਿਹੜੇ ਰਾਠ ਸਿੰਘ ਹੈ, ਇਹ ਆਪ ਅਹੁਦਿਆਂ 'ਤੇ ਬੈਠਣ ਦੇ ਇੱਛੁਕ ਹੁੰਦੇ ਆ। ਜਿਹੜੇ ਪਹਿਲੇ ਅਕਾਲੀ ਸਿੰਘ ਹੈ, ਉਹ ਤਾਂ ਅਹੁਦਿਆਂ 'ਤੇ ਵੀ ਬੈਠਦੇ ਨਹੀਂ ਹੈ। ਜਿੱਦਾਂ ਬਾਬਾ ਦੀਪ ਸਿੰਘ ਸੀਗੇ, ਅਕਾਲੀ ਫੂਲਾ ਸਿੰਘ ਸੀਗੇ, ਜਾਂ ਹੁਣ ਸੰਤ ਜਰਨੈਲ ਸਿੰਘ ਸੀਗੇ। ਇਸੇ ਤਰ੍ਹਾਂ ਇਹ ਬਾਬਾ ਹਰਨਾਮ ਸਿੰਘ ਜਿਆਣ ਵਾਲੇ ਜਾਂ ਇਹ ਜਿਹੜੇ ਸਿੰਘ ਬੱਬਰ ਅਕਾਲੀ ਸੀਗੇ, ਇਹ ਉਹ ਅਕਾਲੀ ਫੌਜ ਸੀਗੀ ਕਿ ਜਿਹੜੀ ਸੰਘਰਸ਼ ਕਰਦੀ ਸੀਗੀ ਨਿਸ਼ਕਾਮ, ਬਸ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਦਰਗਾਹ ਦੇ ਵਿੱਚ ਇਹ ਸੁਰਖਰੂ ਹੋ ਕੇ ਜਾਣ, ਐਨੀ ਇੱਛਾ ਸੀ। ਇਹ ਉਸ ਤਰ੍ਹਾਂ ਦੇ ਲੋਕ ਸੀਗੇ। ਤੇ ਦੂਜੇ ਰਾਠ ਤੇ ਤੀਜੇ ਮਿਲਵਰਤਣੀਏ ਹੁੰਦੇ ਆ, ਜਿਹੜੇ ਭਲਾ ਚਾਹੁੰਦੇ ਹੁੰਦੇ ਆ, ਚੰਗਾ ਕਰਨਾ ਚਾਹੁੰਦੇ ਹੁੰਦੇ ਆ, ਪਰ ਉਹਨਾਂ 'ਚ ਇੰਨਾ ਤਾਣ ਨਹੀਂ ਹੁੰਦਾ ਕਿ ਉਹ ਆਪਣੀ ਬਾਦਸ਼ਾਹੀ ਲਈ ਲੜਨ, ਆਜ਼ਾਦੀ ਲਈ ਲੜਨ। ਉਹ ਕਿਸੇ ਦੇ ਮਾਤਹਿਤ ਰਹਿ ਕੇ ਵੀ ਚੱਲ ਸਕਦੇ ਹੁੰਦੇ ਆ। ਉਹ ਮਿਲਵਰਤਨ ਕਰਦੇ ਆ ਸਮੇਂ ਦੀ ਸਰਕਾਰ ਦੇ ਨਾਲ। ਜਿੱਦਾਂ ਫੂਲਕੀਆ ਮਿਸਲ ਦੇ ਸਾਰੇ ਅੱਜ ਤੱਕ ਰਹੇ ਆ ਤੇ ਉਹ ਸਮੇਂ ਦੀ ਜੋ ਵੀ ਤਖਤ ਹੈ ਉਹਨੂੰ ਸਲਾਮ ਕਰਦੇ ਰਹੇ ਆ। ਚਾਹੇ ਆਲਾ ਸਿੰਘ ਸੀਗਾ, ਚਾਹੇ ਹੁਣ ਵਾਲਾ ਅਮਰਿੰਦਰ ਹੈ, ਕੋਈ ਵੀ ਹੈ, ਉਹਨਾਂ ਨੇ ਕਦੇ ਬਾਦਸ਼ਾਹ ਦਾ ਦਾਅਵਾ ਹੀ ਨਹੀਂ ਕੀਤਾ ਪਾਤਸ਼ਾਹੀ ਦਾ। ਇਸੇ ਤਰ੍ਹਾਂ ਦੇ ਹੁਣ ਬਹੁਤ ਸਾਰੇ ਜਿੰਨੇ ਵੀ ਹੁਣ ਵਾਲੇ ਅਕਾਲੀ ਦਲ ਹੈ, ਉਹ ਮਿਲਵਰਤਣੀਏ ਹੀ ਆ, ਉਹ ਅਕਾਲੀ ਨਹੀਂ ਹੈ। ਉਹ ਬਾਦਸ਼ਾਹਤ ਦੇ ਲਈ ਕਦੇ ਦਾਅਵਾ ਹੀ ਨਹੀਂ ਕਰਦੇ। ਉਹ ਤਾਂ ਸੂਬੇਦਾਰੀ ਦੀ ਲੜਾਈ ਲੜਦੇ ਆ, ਬਸ ਪੰਜਾਬ ਦੀ ਸੂਬੇਦਾਰੀ ਮਿਲ ਜਾ ਕਿਸ ਤਰ੍ਹਾਂ। ਤੇ ਇੱਕ ਤੀਜੇ ਚਕਰੈਲ ਸਿੱਖ ਹੁੰਦੇ ਆ, ਜਿਹੜੇ ਕਿਸੇ ਦੇ ਵੀ ਜਾ ਕੇ ਨੌਕਰ ਚਾਕਰ ਲੱਗ ਜਾਂਦੇ ਆ, ਕਿਸੇ ਦੇ ਵੀ ਬਿਲਕੁਲ ਹੀ ਤਨਖਾਹ 'ਤੇ ਹੀ ਨੌਕਰੀ ਕਰਦੇ ਰਹਿੰਦੇ ਆ। ਤੋ ਜਿਹੜਾ ਇਤਿਹਾਸ, ਹਰੇਕ ਬੰਦੇ ਦਾ ਇਤਿਹਾਸ ਦਾ ਉਹੀ ਪਾਤਰ ਚਮਕਦੇ ਆ ਜਿਹਦੇ ਵਾਰਸ ਉਹਨੂੰ ਯਾਦ ਰੱਖਦੇ ਆ। ਮੈਂ ਸਮਝਣਾ ਕਿ ਜਿਹੜੀ ਇਹ ਅਕਾਲੀ ਫੌਜ ਰਹੀ ਆ, ਅਕਾਲੀ ਕਾਰਨਾਮਿਆਂ ਵਾਲਿਆਂ ਦਾ ਇਤਿਹਾਸ ਅਕਾਲੀ ਬਿਰਤੀ ਵਾਲਿਆਂ ਨੇ ਹੀ ਲੈ ਕੇ ਜਾਣਾ ਸੀਗਾ ਅੱਗੇ। ਤੇ ਹੁਣ ਜਿਹੜਾ ਘੱਟੋ ਘੱਟ 1965 ਤੋਂ ਬਾਅਦ ਅਕਾਲੀ ਦਲ ਹੈ, ਉਹੀ ਜਦੋਂ ਅਕਾਲੀ ਫੌਜ ਨਹੀਂ ਰਹੀ, ਮਿਲਵਰਤਣੀਆਂ ਦੀ ਉਹ ਬਣ ਗਈ ਜਮਾਤ, ਤੇ ਉਹਨੇ ਅਕਾਲੀਆਂ ਦਾ ਇਤਿਹਾਸ ਕਿੱਥੇ ਦੱਸਣਾ ਕਰਨਾ ਸੀਗਾ? ਉਹਨਾਂ ਨੂੰ ਤਾਂ ਫਿਰ ਲੋਕ ਆਪ ਸਵਾਲ ਪੁੱਛਣ ਲੱਗ ਜਾਂਦੇ ਆ ਵੀ ਜਿਹਨਾਂ ਤੁਸੀਂ ਇਤਿਹਾਸ ਸੁਣਾ ਰਹੇ, ਆਪ ਇਹਨਾਂ ਮੁਤਾਬਕ ਹੈ ਕਿ ਨਹੀਂ ਹੈ। ਤੋ ਇਸ ਕਰਕੇ ਮੈਨੂੰ ਲੱਗਦਾ ਕਿ ਇਹ ਇਤਿਹਾਸ ਦੇ ਵੱਡੇ ਕਾਰਨਾਮੇ ਆ ਜਿਹੜੇ 100 ਸਾਲ ਬੀਤਣ ਦੇ ਬਾਵਜੂਦ ਵੀ ਜਿਸ ਰੂਪ 'ਚ ਉਜਾਗਰ ਹੋਣੇ ਚਾਹੀਦੇ ਸੀਗੇ, ਉਹ ਹੋ ਨਹੀਂ ਸਕੇ ਹੈ। ਉਹਦੀ ਵਜ੍ਹਾ ਇਹ ਆ ਕਿ ਉਹਨਾਂ ਦੇ ਜਿਹੜੇ ਵਾਰਸ ਸੀਗੇ, ਇਹ ਨਹੀਂ ਵੀ ਉਹਨਾਂ ਦੇ ਜਿਹੜੇ ਖੂਨ ਦੇ ਵਾਰਸ ਸੀਗੇ, ਉਹਨਾਂ ਦੀ ਜਿਹੜੀ ਸੋਚ ਦੇ ਵਾਰਸ ਸੀਗੇ। ਇਤਿਹਾਸ ਦੇ ਨਾਇਕਾਂ ਦੇ ਵਾਰਸ ਉਹੀ ਹੁੰਦੇ ਆ ਜਿਹੜੀ ਉਹਨਾਂ ਦੀ ਸੋਚ ਦੇ ਵਾਰਸ ਹੁੰਦੇ ਆ। ਤੋ ਉਹਨਾਂ ਦੀ ਜਿਹੜੇ ਸੋਚ ਦੇ ਵਾਰਸ ਸੀਗੇ, ਉਹ ਲਗਾਤਾਰ ਹੀ ਸਟਰਗਲ 'ਚ ਰਹੇ ਆ। ਉਹਨਾਂ ਨੂੰ ਆਪਣੇ ਜਿਹੜੇ ਨਾਇਕ ਹੈ ਉਹਨਾਂ ਦੇ ਇਤਿਹਾਸ ਉਸ ਰੂਪ 'ਚ ਉਜਾਗਰ ਕਰਨ ਦੇ ਉਨੇ ਸੁਖਾਵੇਂ ਸਮੇਂ ਨਹੀਂ ਮਿਲੇ ਹੈ। ਮਤਲਬ ਸੰਤ ਜਰਨੈਲ ਸਿੰਘ ਹੋਣਾਂ ਦਾ ਆਪਾਂ ਸਮਾਂ ਦੇਖੀਏ ਕਿ ਉਹ ਖੁੱਲ੍ਹ ਕੇ ਪ੍ਰਚਾਰ ਕਰਨ ਲਈ ਕੋਈ 10-20 ਸਾਲ ਨਹੀਂ ਮਿਲੇ, 2 ਸਾਲ 3 ਸਾਲ ਹੀ ਮਿਲੇ। ਤਾਂ ਉਹਦੇ ਵਿੱਚ ਇਤਿਹਾਸ ਤਦੇ ਹੀ ਸਥਾਪਿਤ ਹੁੰਦੇ ਆ ਜਿਹੜੀਆਂ ਗੱਲਾਂ ਲਗਾਤਾਰ ਤੁਹਾਨੂੰ ਇੱਕ ਲੰਬੇ ਪੀਰੀਅਡ ਲਈ ਕਰਨੀਆਂ ਪੈਂਦੀਆਂ। ਸੋ ਹੁਣ ਮੈਂ ਸਮਝਣਾ ਕਿ ਬੇਸ਼ੱਕ ਅਸੀਂ ਇਸ ਅਕਾਲੀ ਫੌਜ ਦੇ ਜਿਸ ਤਰੀਕੇ ਦੇ ਕਿਰਦਾਰ ਹੋਣੇ ਚਾਹੀਦੇ ਜਾਂ ਜੋ ਉਹਨਾਂ ਦਾ ਜੀਵਨ ਅਮਲ ਰਿਹਾ, ਉੱਦਾਂ ਦੇ ਤਾਂ ਨਹੀਂ ਹਾਂ, ਬੇਸ਼ੱਕ ਲੋਕ ਸਾਡੇ 'ਤੇ ਕਹਿਣ ਕਿ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਤੁਸੀਂ ਉਹਨਾਂ ਵਰਗੇ ਤਾਂ ਹੈ ਨਹੀਂ, ਪਰ ਫਿਰ ਵੀ ਉਹਨਾਂ ਦੀ ਗੱਲ ਕਰਨੀ ਸਾਡਾ ਇੱਕ ਮੌਲਿਕ ਫਰਜ਼ ਹੈ, ਕਿਉਂਕਿ ਇੱਕ ਤਾਂ ਸੋਚ ਕਰਕੇ ਉਹਨਾਂ ਦੇ ਵਾਰਸ ਹੈ, ਪਰ ਦੂਜੇ ਇੱਕ ਖਿੱਤੇ ਕਰਕੇ ਵੀ ਉਹਨਾਂ ਦੇ ਵਾਰਸ ਹੈ ਕਿ ਉਹ ਸਾਡੇ ਇਸ ਇਲਾਕੇ ਦੇ ਸੀਗੇ। ਜੇ ਅਸੀਂ ਉਹਨਾਂ ਦੀ ਗੱਲ ਨਹੀਂ ਕਰਾਂਗੇ ਤਾਂ ਹੋਰ ਕਿਸੇ ਦੂਜੇ ਪਾਸੇ ਵਾਲਿਆਂ ਨੇ ਤਾਂ ਉਹਨਾਂ ਦੀ ਗੱਲ ਨਹੀਂ ਕਰਨੀ ਹੈ। ਤੋ ਇਹ ਸਾਡਾ ਸਾਰਿਆਂ ਦਾ ਸਾਂਝਾ ਫਰਜ਼ ਬਣਦਾ, ਚਾਹੇ ਅਸੀਂ ਉਹਨਾਂ ਵਰਗੇ ਨਹੀਂ ਵੀ ਹੈ, ਚਾਹੇ ਅਸੀਂ ਅਕਾਲੀ ਫੌਜ 'ਚ ਨਹੀਂ ਵੀ ਹਾਂ। ਸਿੱਖਾਂ ਦੇ ਵਿੱਚ ਪਹਿਲਾਂ ਹਰੇਕ ਆਪਣੇ ਵਿੱਤ ਮੁਤਾਬਕ ਪੰਥ ਦੀ ਚੜ੍ਹਦੀ ਕਲਾ ਲਈ ਹਿੱਸਾ ਪਾਉਂਦਾ ਰਿਹਾ, ਉਹ ਹੁਣ ਮਿਸਿੰਗ ਹੋ ਗਿਆ ਹੈ ਆਪਣੇ ਦੇ ਵਿੱਚ। ਤੋ ਇਸ ਕਰਕੇ ਆਪਾਂ ਨੂੰ ਇਹ ਆਪਣੇ ਕਰਨ ਦਾ ਕਾਰਜ ਹੈ। ਅਜੇ ਚਲੋ ਇਹ ਇਲੈਕਸ਼ਨ ਦਾ ਸਾਲ ਹੈ, ਬਹੁਤ ਸਾਰੀਆਂ ਅਜੇ ਲੋਕਾਂ ਦਾ ਧਿਆਨ ਵੋਟਾਂ ਵੱਲ ਹੀ ਹੋਣਾ, ਇਹ ਮੁੱਕ ਲੈਣ, ਇਸ ਤੋਂ ਬਾਅਦ ਆਪਾਂ ਇਹ ਥੋੜ੍ਹੇ ਬਿਹਤਰ ਤਰੀਕੇ ਦੇ ਨਾਲ ਕੁਛ ਆਪਾਂ ਨੂੰ ਵੀ ਤਜਰਬਾ ਹੋ ਜਾਣਾ, ਕਿਉਂਕਿ ਇਹ ਤੀਜਾ ਪ੍ਰੋਗਰਾਮ ਹੈ। ਦੋ ਚਾਰ ਪ੍ਰੋਗਰਾਮ ਹੋਰ ਕਰਕੇ ਆਪਾਂ ਇਹਨੂੰ ਹੋਰ ਵੱਡੇ ਰੂਪ ਦੇ ਵਿੱਚ ਆਪਾਂ ਕਰਨ ਦੀ ਟਰਾਈ ਕਰਾਂਗੇ। ਤਾਂ ਇੱਕ ਗੱਲ ਮੈਂ ਕਹਿ ਕੇ ਸਮਾਪਤੀ ਕਰਨੀ ਆ ਕਿ ਇੱਕ ਗੱਲ ਦੁਬਾਰਾ ਦੁਬਾਰਾ ਆਪਣੇ ਦੁਹਰਾਉਣ ਦੀ ਆ, ਜਿਹੜੀ ਆਪਾਂ ਨੂੰ ਲਗਭਗ ਹਰੇਕ ਸਮਾਗਮ 'ਚ ਕਰਨੀ ਚਾਹੀਦੀ ਆ, ਉਹ ਇਹ ਆ ਕਿ ਇਹ ਬੱਬਰ ਲੜੇ ਕਿਉਂ, ਕਿਵੇਂ ਲੜੇ। ਇਹ ਆਪਾਂ ਕਿਸੇ ਨਾ ਕਿਸੇ ਰੂਪ 'ਚ ਸੁਣਿਆ ਹੋਇਆ ਆਪਣੇ ਬਜ਼ੁਰਗਾਂ ਕੋਲੋਂ ਜਾਂ ਢਾਡੀਆਂ ਕੋਲੋਂ। ਹੁਣ ਵੀ ਜਿਹੜੀਆਂ ਆਪਾਂ ਵਾਰਾਂ ਸੁਣਦੇ ਹਾਂ, ਉਹਨਾਂ 'ਚ ਲਗਭਗ ਇਹੀ ਹੁੰਦਾ ਵੀ ਕੌਣ ਲੜਿਆ, ਕਿਵੇਂ ਲੜਿਆ, ਬਟ ਕਿਉਂ ਲੜਿਆ ਇਹ ਆਪਾਂ ਨੂੰ ਜ਼ਰੂਰ ਚੇਤੇ ਕਰਨਾ ਚਾਹੀਦਾ। ਅਤੇ ਕਿਉਂ ਲੜੇ ਇਹਦੇ ਲਈ ਮੈਂ ਸਮਝਦਾ ਕਿ ਅੰਗਰੇਜ਼ਾਂ ਨੇ ਜਿਹੜਾ ਅਕਾਲੀ ਕੰਸਪੀਰੇਸੀ ਕੇਸ ਸੀਗਾ, ਉਹਦੇ ਵਿੱਚ ਅਖੀਰਲਾ ਜਿਹੜਾ ਪਹਿਰਾ ਜਿਸ 'ਚ ਉਹਨੇ ਸਿੱਟਾ ਕੱਢਿਆ ਸੀਗਾ, ਉਹ ਸਾਰਿਆਂ ਦੇ ਲਈ ਆਪਾਂ ਨੂੰ ਯਾਦ ਕਰਨ ਵਰਗੀ, ਜਿੱਦਾਂ ਸਕੂਲਾਂ ਦੇ ਵਿੱਚ ਸਾਨੂੰ ਯਾਦ ਕਰਾਉਂਦੇ ਨਾ, ਉਵੇਂ ਯਾਦ ਕਰਨ ਵਰਗੀ ਚੀਜ਼ ਹੈ ਉਹ। ਉਹ 'ਚ ਉਹਨੇ ਤਿੰਨ ਗੱਲਾਂ ਹੀ ਕੀਤੀਆਂ ਮੁੱਖ ਰੂਪ 'ਚ। ਇੱਕ ਤਾਂ ਉਹਨੇ ਨਸਲ ਦੱਸੀ ਵੀ ਇਹ ਇਨਕਲਾਬੀ ਬੰਦੇ ਆ। ਇਨਕਲਾਬੀ ਉਹ ਹੁੰਦਾ ਜਿਹੜਾ ਜੋ ਚੱਲ ਰਿਹਾ ਉਹਨੂੰ ਬਿਲਕੁਲ ਖਤਮ ਕਰਕੇ ਨਵੀਂ ਚੀਜ਼ ਲੈ ਕੇ ਆਏ। ਹੁਣ ਸੁਧਾਰਵਾਦੀਆਂ, ਹੁਣ ਦੀ ਜਿਹੜੀ ਵੋਟ ਪੋਲਿਟਿਕਸ ਹੈ ਉਹ ਸੁਧਾਰ ਕਰਨਾ ਚਾਹੁੰਦੀ, ਜੋ ਚੱਲ ਰਿਹਾ ਉਹਦੇ ਵਿੱਚ ਇੱਕ ਦੂਜੇ ਬੰਦੇ ਨੂੰ ਹਟਾ ਕੇ ਆਪ ਬੈਠ ਜਾਓ। ਹਾਲਾਂਕਿ ਪੂਰੇ ਆਪਾਂ ਨੂੰ ਪਤਾ ਕਿ ਪੂਰੇ ਪ੍ਰਬੰਧ ਦੇ ਵਿੱਚ ਇਹ ਸਮੱਸਿਆ ਹੈ, ਬੈਠ ਕੋਈ ਵੀ ਜਾਏ ਲੋਕਾਂ ਨੂੰ ਕੋਈ ਬਹੁਤਾ ਮਿਲਣ ਵਾਲਾ ਨਹੀਂ, ਕਿਉਂਕਿ ਇਸ ਸਿਸਟਮ 'ਚ ਹੀ ਕੁਛ ਨਹੀਂ ਬਚਿਆ ਹੈ। ਸੋ ਉਹ ਕਹਿੰਦੇ ਕਿ ਇਹ ਰੈਵੋਲਿਊਸ਼ਨਰੀ ਹੈ, ਇਹ ਇਨਕਲਾਬੀ ਹੈ, ਇੱਕ ਗੱਲ। ਦੂਜੀ ਗੱਲ ਉਹ ਕਹਿੰਦੇ ਸੀਗੇ ਕਿ ਇਹ ਅੰਗਰੇਜ਼ ਹਕੂਮਤ ਨੂੰ ਖਤਮ ਕਰਨਾ ਚਾਹੁੰਦੇ ਆ ਅਤੇ ਅੰਗਰੇਜ਼ ਹਕੂਮਤ ਨੂੰ ਖਤਮ ਕਰਕੇ ਪੰਜਾਬ 'ਚ ਸਿੱਖ ਰਾਜ ਲੈ ਕੇ ਆਉਣਾ ਚਾਹੁੰਦੇ ਆ ਅਤੇ ਇੰਡੀਆ ਦੇ ਵਿੱਚ ਸਵੈ ਰਾਜ। ਇੰਡੀਆ 'ਚ ਸਵੈ ਰਾਜ ਦਾ ਮਤਲਬ ਕਿ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ 6700 ਤੋਂ ਉੱਤੇ ਜਾਤ ਹੈ, 1500 ਤੋਂ ਉੱਤੇ ਭਾਸ਼ਾ ਹੈ, ਬਹੁਤ ਜ਼ਿਆਦਾ ਵੰਨਗੀ ਆ ਵੀ ਹਰੇਕ ਪਛਾਣ ਵਾਲੇ ਨੂੰ, ਚਾਹੇ ਉਹਦੀ ਸੱਭਿਆਚਾਰਕ ਪਛਾਣ ਹੈ, ਚਾਹੇ ਬੋਲੀ ਕਰਕੇ ਆ, ਚਾਹੇ ਧਰਮ ਕਰਕੇ, ਚਾਹੇ ਜਾਤ ਕਰਕੇ, ਹਰੇਕ ਬੰਦੇ ਨੂੰ ਖੁਦ ਮੁਖਤਿਆਰੀ ਦਾ ਹੱਕ ਹੋਏ ਇਸ ਸਾਰੇ ਹਿੰਦੁਸਤਾਨ 'ਚ। ਅਤੇ ਇਹ ਉਹਨਾਂ ਦਾ ਆਈਡੀਆ ਸੀਗਾ ਕਿ ਪੰਜਾਬ 'ਚ ਸਿੱਖ ਰਾਜ, ਇੰਡੀਆ 'ਚ ਸਵੈ ਰਾਜ। ਇਹ ਬਹੁਤ ਇੰਪੋਰਟੈਂਟ ਗੱਲ ਹੈ। ਅਤੇ ਤੀਜੀ ਗੱਲ ਉਹ ਪ੍ਰਚਾਰ ਦੇ ਬਾਰੇ ਕਹਿੰਦੇ ਕਿ ਇਹ ਪ੍ਰਚਾਰ ਕਿਆ ਕਰਦੇ ਆ। ਕਹਿੰਦੇ ਪ੍ਰਚਾਰ ਦਾ ਵਿੱਚ ਪਹਿਲਾ ਨੁਕਤਾ ਇਹ ਆ ਕਿ ਇਹ ਦਿੱਲੀ ਦੀ ਜਿਹੜੀ ਬ੍ਰਿਟਿਸ਼ ਫਰੰਗੀ ਹਕੂਮਤ ਹੈ ਉਹਨੂੰ ਜਾਬਰ ਅਤੇ ਜ਼ਾਲਮ ਕਹਿੰਦੇ ਆ।
ਇਹ ਇੱਕ ਗੱਲ। ਦੂਜੀ ਗੱਲ ਵੀ ਇਹ ਆਪਣੇ ਜਿਹੜਾ ਸਿੱਖ ਰਾਜ ਰਿਹਾ ਪਹਿਲਾਂ, ਉਹਦੀ ਯਾਦ ਲੋਕਾਂ ਨੂੰ ਕਰਾਉਂਦੇ ਆ। ਤੀਜੀ ਗੱਲ ਵੀ ਇਹ ਸਿੱਖਾਂ ਦਾ ਜਿਹੜਾ ਫੌਜੀ ਬਹਾਦਰੀਆਂ ਵਾਲਾ ਇਤਿਹਾਸ ਹੈ, ਉਹ ਸੁਣਾਉਂਦੇ ਆ ਲੋਕਾਂ ਨੂੰ। ਤੇ ਚੌਥੀ ਗੱਲ, ਇਹ ਸਿੱਖੀ ਦਾ ਪ੍ਰਚਾਰ ਕਰਦੇ, ਸਿੱਖ ਬਣਾਉਂਦੇ। ਇਹ ਗੱਲਾਂ ਤੋਂ ਤਕਲੀਫ ਸੀਗੀ ਅੰਗਰੇਜ਼ਾਂ ਨੂੰ। ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਹ ਕਿਸੇ ਇੱਕ ਸਿੱਖ ਨੂੰ ਪੁੱਛੋ, ਉਹ ਹਰੇਕ ਹੀ ਕਰੇਗਾ ਹੀ। ਇਹ ਸਿੱਖ ਹੋ ਕੇ ਇਹਨਾਂ ਗੱਲਾਂ ਤੋਂ ਪਿੱਛੇ ਹਟਿਆ ਹੀ ਨਹੀਂ ਜਾ ਸਕਦਾ ਹੈ। ਤੋ ਸਿੱਖ ਹੋਣਾ ਹੀ ਦੁਨੀਆ ਦੇ ਤਖਤਾਂ ਦੇ ਲਈ ਇੱਕ ਗੁਨਾਹ ਬਣ ਜਾਂਦਾ, ਤੇ ਉਹ ਅੱਜ ਤੱਕ ਬਣਿਆ ਹੋਇਆ, ਉਹ ਮੁਗਲਾਂ ਦੇ ਵੇਲੇ ਤੋਂ ਅੱਜ ਤੱਕ ਹੀ ਬਣਿਆ ਹੋਇਆ, ਚਾਹੇ ਮੁਗਲ ਆਉਣ, ਚਾਹੇ ਅਫਗਾਨ ਆਉਣ, ਚਾਹੇ ਫਿਰੰਗੀ ਆ, ਚਾਹੇ ਹੁਣ ਵਾਲੀ ਬਿਪਰਵਾਦੀ ਹਕੂਮਤ ਹੈ, ਉਹਦੇ ਲਈ ਜੇ ਤੁਸੀਂ ਸਿੱਖ ਬਣ ਜਾਓ, ਇਹੀ ਇੱਕ ਉਹਨਾਂ ਲਈ ਵੱਡੀ ਸਮੱਸਿਆ ਖੜ੍ਹ ਜਾਂਦੀ। ਤੋ ਸਿੱਖ ਬਣੇ ਰਹਿਣਾ ਹੀ ਇੱਕ ਸਟਰਗਲ ਦੀ ਪੱਕੀ ਨਿਸ਼ਾਨੀ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਚੱਲਦੀ ਰਹਿੰਦੀ ਆ। ਉਹ ਸ਼ਸਤਰ ਤੋਂ ਲੈ ਕੇ ਅਰਦਾਸ ਕਰਨ ਤੱਕ ਬੜੇ ਰੂਪ ਹੈ ਸੰਘਰਸ਼ ਦੇ। ਤੋ ਜੇ ਸਿੱਖ ਬਣਨਾ ਤਾਂ ਸੰਘਰਸ਼ ਪੱਲੇ ਪੈਣਾ ਹੀ ਪੈਣਾ। ਤੋ ਇਹ ਇੱਕ ਆਪਣੇ ਸਦਾ ਯਾਦ ਰੱਖਣ ਵਾਲੀ ਗੱਲ ਹੈ। ਤੇ ਇੱਕ ਗੱਲ ਜਿਹੜੀ ਪੋਲੀਟੀਕਲ ਚੇਂਜ ਲੈ ਕੇ ਆਂਦੀ ਉਹਨਾਂ ਨੇ ਪ੍ਰਬੰਧ 'ਚ, ਅੰਗਰੇਜ਼ਾਂ ਤੋਂ ਪਹਿਲਾਂ 1849 ਤੋਂ ਪਹਿਲਾਂ ਜਦੋਂ ਸਿੱਖ ਰਾਜ ਸੀਗਾ, ਉਦੋਂ ਜਿਹੜੇ ਪੋਲੀਟੀਕਲ ਲੀਡਰਸ਼ਿਪ ਸੀਗੀ, ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਆ ਹੋਣੀ, ਸ਼ਾਮ ਸਿੰਘ ਅਟਾਰੀ ਹੋਣੀ, ਜਿੰਨੇ ਬਹੁਤ ਵੱਡੇ ਸਰਦਾਰ ਸੀਗੇ, ਉਹਨਾਂ ਦੇ ਅਹਿਲਕਾਰ ਅਫਸਰ ਹੁੰਦੇ ਸੀਗੇ। ਉਹ ਕੋਈ ਵੈਂਤੂਰਾ ਵਰਗਾ ਫਰੈਂਚ ਸੀਗਾ, ਕੋਈ ਅਲਾਰਡ ਵਰਗਾ ਅਮਰੀਕਨ ਸੀਗਾ, 90 ਕੁ ਤਾਂ ਫਰੈਂਚ, ਇੰਗਲਿਸ਼, ਮਤਲਬ ਇੰਡੀਆ ਤੋਂ, ਇਸ ਖਿੱਤੇ ਤੋਂ ਬਾਹਰਲੇ ਸੀਗੇ। ਬਾਕੀ ਬਹੁਤ ਬੇਗਿਣਤ ਬੰਦੇ ਇੱਥੋਂ ਯੂਪੀ ਤੱਕ ਹੋਰ ਇਸ ਇੰਡੀਆ ਦੇ ਸਾਰੇ ਖਿੱਤੇ 'ਚੋਂ ਸੀਗੇ। ਉਹ ਸਾਰੇ ਆਪਣੇ ਅਫਸਰ ਸੀਗੇ, ਨੌਕਰਸ਼ਾਹ ਸੀਗੇ। ਉਦੋਂ ਇਹ ਸੀਗਾ ਕਿ ਜਿਹੜਾ ਦਰਬਾਰ ਹੈ ਉਹ ਅਕਾਲ ਤਖਤ ਸੀਗਾ। ਜੋ ਅਕਾਲ ਤਖਤ 'ਤੇ ਜਾਂ ਜੋ ਮਿਸਲਾਂ ਵੇਲੇ ਪਾਲਿਸੀ ਤੈਅ ਹੋ ਗਈ, ਅਫਸਰ ਉਹਨੂੰ ਸਿਰਫ ਲਾਗੂ ਕਰਦੇ ਸੀਗੇ। ਅਫਸਰ ਕੋਈ ਆਪਣੇ ਕੋਲੋਂ ਇਹ ਪਾਲਿਸੀ ਨਹੀਂ ਬਣਾ ਸਕਦੇ ਸੀਗੇ। ਅੰਗਰੇਜ਼ਾਂ ਨੇ ਆ ਕੇ ਇਹ ਉਲਟਾ ਕਰ ਦਿੱਤਾ। ਅੰਗਰੇਜ਼ਾਂ ਦੇ ਵੇਲੇ ਕੋਈ ਪੋਲੀਟੀਕਲ ਲੀਡਰਸ਼ਿਪ ਤਾਂ ਦੀ ਸੀਗੀ ਹੀ ਨਹੀਂ, ਉਹਨਾਂ ਨੇ ਤਾਂ ਅਫਸਰਾਂ ਦੇ ਜ਼ਰੀਏ ਹੀ ਰਾਜ ਕਰਨਾ ਸੀਗਾ। ਤੋਂ ਮੁੜ ਕੇ ਇਹ ਹੋ ਗਿਆ ਕਿ ਜੋ ਦਰਬਾਰ ਹੈ, ਜੋ ਪਾਲਿਸੀ ਅਕਾਲ ਤਖਤ ਸਾਹਿਬ ਜਾਂ ਸਿੱਖਾਂ ਦੇ ਸਾਡੀ ਪੋਲੀਟੀਕਲ ਲੀਡਰਸ਼ਿਪ ਨੇ ਤੈਅ ਕਰਨੀ ਸੀਗੀ, ਉਹ ਹੁਣ ਅਫਸਰਸ਼ਾਹੀ ਤੈਅ ਕਰਨ ਲੱਗ ਗਈ। ਹੁਣ ਪਾਲਿਸੀ IAS, IPS ਅਫਸਰ ਜਾਂ ਜਿਹੜੇ ਵੱਡੇ ਸੈਕਟਰੀ ਆ ਦਿੱਲੀ ਬੈਠੇ ਆ ਜਾਂ ਵੱਖ-ਵੱਖ ਏਜੰਸੀਆਂ ਦੇ ਅਫਸਰ ਹੈ, ਪਾਲਿਸੀ ਉਹ ਤੈਅ ਕਰਦੇ ਆ। ਅਤੇ ਉਹ ਜੋ ਬ੍ਰਿਟਿਸ਼ ਰੂਲ ਸੀਗਾ ਕਿ ਅਫਸਰਸ਼ਾਹੀ ਕੋਲ ਤਾਕਤ ਹੈ, ਅੱਜ ਵੀ ਇੰਡੀਆ ਉਹਦੇ ਮੁਤਾਬਕ ਹੀ ਚੱਲਦਾ। ਜਿੰਨੇ ਵੀ ਜੋ ਇੰਡੀਆ ਦਾ ਰੂਲ ਕਰਨ ਦਾ ਸਟਰਕਚਰ ਹੈ, ਉਹ ਸਾਰਾ ਬ੍ਰਿਟਿਸ਼ ਹੈ। ਅੱਜ ਵੀ ਪਾਲਿਸੀ ਆ, ਜਿਹੜੀ ਐਗਜ਼ੀਕਿਊਟਿਵ ਪਾਵਰ ਹੈ, ਫੈਸਲਾ ਲੈਣ ਦੀ ਤਾਕਤ ਹੈ, ਉਹ ਬਿਊਰੋਕ੍ਰੇਸੀ ਕੋਲ ਆ। ਇਹ ਅਜੇ ਸਾਨੂੰ ਇਹ ਗੱਲ ਜਜ਼ਬ ਕਰਨ 'ਚ ਬੜੀ ਸਮੱਸਿਆ ਆ ਰਹੀ। ਸਾਡੇ ਬੰਦਿਆਂ ਨੂੰ ਇਹ ਲੱਗਦਾ ਵੀ ਜੇ ਅਸੀਂ ਕਿਤੇ ਪੋਲੀਟੀਕਲੀ ਰਾਜ ਕਰਨ ਲੱਗ ਗਏ ਤੇ ਇਹ ਅਫਸਰ ਸਾਡੇ ਮਾਤਹਿਤ ਹੋਣੇ ਖਰੇ।
ਇਹ ਮੈਂ ਤਾਂ ਬਹੁਤ ਵਾਰ ਸਾਰਿਆਂ ਨੇ ਕਿਹਾ ਕਿ ਇਹ 1849 ਤੋਂ ਪਹਿਲਾਂ ਵਾਲੀ ਗੱਲ ਨਹੀਂ ਹੈ। ਹੁਣ ਇਹ ਬ੍ਰਿਟਿਸ਼ ਦਾ ਸਥਾਪਿਤ ਕੀਤਾ ਹੋਇਆ ਰਾਜ ਹੈ, ਇਹਦੇ ਵਿੱਚ ਐਗਜ਼ੀਕਿਊਟਿਵ ਪਾਵਰ ਅਫਸਰ ਕੋਲ ਹੈ। ਤੁਸੀਂ ਦੋਮ ਨੰਬਰ 'ਤੇ ਹੀ ਰਹਿਣਾ ਹੈ। ਮਸਲਨ ਤੁਸੀਂ ਬੱਸ ਅੱਡਾ ਬਣਾਉਣਾ, ਬੱਸ ਅੱਡਾ ਕਿਸੇ ਸੜਕ 'ਤੇ ਬਣਨਾ ਹੈ ਕਿ ਨਹੀਂ ਬਣਨਾ, ਇਹ ਅਫਸਰ ਤੈਅ ਕਰਦਾ। ਪੋਲੀਟੀਕਲ ਲੀਡਰ ਉਹਨੂੰ ਬਸ 200 ਮੀਟਰ ਇੱਧਰ ਜਾਂ 100 ਮੀਟਰ ਇੱਧਰ ਕਰ ਸਕਦਾ, ਪ੍ਰਿੰਸੀਪਲ ਡਿਸੀਜਨ ਨਹੀਂ ਲੈ ਸਕਦਾ ਹੈ। ਤੇ ਇਸ ਕਰਕੇ ਜਿਹਨੇ ਇਸ ਪਾਸੇ ਜਾਣਾ ਵੀ ਆ ਵੋਟ ਪੋਲੀਟਿਕਸ ਬਾਰੇ, ਉਹਨੂੰ ਇਹ ਸੋਚ ਕੇ ਜਾਣਾ ਚਾਹੀਦਾ ਕਿ ਉਹਨੇ ਕੋਈ ਬਹੁਤ ਜ਼ਿਆਦਾ ਬਦਲਾਅ ਨਹੀਂ ਲੈ ਆਉਣੇ, ਮਾੜੀ ਮੋਟੀ ਰਾਹਤ ਦਵਾ ਸਕਦਾ, ਸਥਿਤੀ ਨਹੀਂ ਬਦਲ ਸਕਦਾ ਹੈ। ਇਹ ਇੱਕ ਪੱਕਾ ਬਦਲਾਅ ਅੰਗਰੇਜ਼ਾਂ ਦੇ ਆਉਣ ਨਾਲ ਆਇਆ। ਤਾਂ ਬਹੁਤ ਸਾਰੇ ਬਦਲਾਅ ਨੇ ਸਾਡੀ ਬਿਰਤੀ 'ਚ ਆਏ, ਸਾਡੇ ਰਹਿਣ ਸਹਿਣ 'ਚ ਆਏ, ਸਾਡੇ ਵਪਾਰ 'ਚ ਆਏ, ਸਾਡੇ ਸਮਾਜ ਦੇ ਵਿੱਚ ਆਏ ਅੰਗਰੇਜ਼ਾਂ ਦੇ ਆਉਣ ਦੇ ਨਾਲ। ਉਹ ਮੈਨੂੰ ਲੱਗਦਾ ਕਿ ਜੇ ਆਪਾਂ ਇਹ ਸਾਰੇ 20-25 ਪ੍ਰੋਗਰਾਮ ਕਰਾਂਗੇ ਤਾਂ ਹਰੇਕ ਦੇ ਵਿੱਚ ਜੇ ਆਪਾਂ ਇੱਕ ਚੀਜ਼ ਵਿਚਾਰੀਏ ਤਾਂ ਮੈਨੂੰ ਲੱਗਦਾ 25 ਪ੍ਰੋਗਰਾਮਾਂ 'ਚ ਪੂਰੀਆਂ ਨਾ ਹੋਣ ਵੀ ਜਿਹੜੀਆਂ ਉਹਨਾਂ ਨੇ ਸਾਡੇ 'ਚ ਪੱਕੀ ਬਦਲਾਅ ਲੈ ਆਤੇ ਆ। ਕਿਉਂਕਿ ਜਿਹੜਾ ਪਹਿਲਾਂ ਰਾਜ ਮੁਗਲਾਂ ਦਾ ਜਾਂ ਪਠਾਣਾਂ ਦਾ ਰਿਹਾ, ਅਫਗਾਨਾਂ ਦਾ ਰਿਹਾ ਜਾਂ ਇਰਾਨੀਆਂ ਦਾ, ਪਰਸ਼ੀਅਨ ਦਾ ਰਿਹਾ, ਉਹ ਸਾਡੇ ਸਮਾਜ ਨੂੰ ਨਹੀਂ ਬਦਲ ਕੇ ਗਏ। ਉਹਨਾਂ ਦਾ ਕੰਮ ਸੀਗਾ ਕਿ ਪੈਸੇ ਦੇ ਤੌਰ 'ਤੇ ਤੁਸੀਂ ਲੁੱਟ ਕਰੋ, ਉਹਦੇ ਹਿਸਾਬ ਨਾਲ ਆਪਣੀ ਜੋ ਵੀ ਜ਼ਿੰਦਗੀ ਜੀਣੀ ਜੀਓ। ਉਹ ਸਾਡੇ ਸਮਾਜ ਨੂੰ, ਸਾਡੀ ਬਿਰਤੀ ਨੂੰ ਬਦਲਣਾ ਉਹਨਾਂ ਦਾ ਕੋਈ ਪ੍ਰੋਗਰਾਮ ਨਾ ਸੀ। ਬਟ ਜਦੋਂ ਤੋਂ ਅੰਗਰੇਜ਼ ਆਏ ਆ, 1849 'ਚ ਆਏ ਉਹ, 1853 'ਚ ਉਹਨਾਂ ਨੇ ਪਹਿਲੇ ਸਕੂਲ ਪੰਜਾਬ ਸ਼ੁਰੂ ਕੀਤੇ ਆ ਅਤੇ ਸਕੂਲਾਂ ਤੋਂ ਉਹ ਸ਼ੁਰੂ ਹੋਇਆ ਸਾਡੀ ਬਿਰਤੀ ਨੂੰ ਬਦਲਣ ਦਾ ਪ੍ਰੋਗਰਾਮ, ਅਤੇ ਜਿਹੜਾ ਬਾਦਸਤੂਰ ਅੱਜ ਤੱਕ ਚੱਲ ਰਿਹਾ, ਕੁਛ ਨਹੀਂ ਬਦਲਿਆ ਨਹੀਂ, ਉਹ ਅੱਗੇ ਹੀ ਗਿਆ। ਤੋ ਮਹਾਰਾਜ ਕਿਰਪਾ ਕਰਨ, ਆਉਣ ਵਾਲਿਆਂ ਪ੍ਰੋਗਰਾਮਾਂ ਦੇ ਵਿੱਚ ਆਪਾਂ ਇਹ ਵੀ ਕਰਾਂਗੇ। ਤੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਸੋ ਇੱਕ ਮੇਰੀ ਬੇਨਤੀ ਦੁਬਾਰਾ ਕਿ ਇਸ ਇਲਾਕੇ ਦੇ ਜਿਹੜੇ ਲਹਿਰਾਂ ਹੋਈਆਂ ਨੇ ਜਾਂ ਜਿਹੜੇ ਉਹਨਾਂ ਦੇ ਕੰਟਰੀਬਿਊਸ਼ਨ ਹੈ, ਉਹ ਬਹੁਤ ਵੱਡੇ ਨੇ। ਜੇ ਹੁਣ ਕਿਸੇ ਨੂੰ ਕਹੋ ਕਿ ਸਾਡੇ ਬਿਲਕੁਲ ਆਪਣੇ ਨਾਲ ਦੇ ਪਿੰਡਾਂ ਦੇ ਵਿੱਚ, ਮਤਲਬ ਬੱਬਰ ਅਕਾਲੀ ਲਹਿਰ ਜਿਹਨੇ ਅੰਗਰੇਜ਼ ਹਾਲਾਤ 'ਤੇ, ਹੈ ਨਾ, ਜੇ ਆਪਾਂ ਆਪਣੇ ਕਿਸ਼ਨਪੁਰ ਵਾਲੇ 5-6 ਸਿੰਘਾਂ ਨੂੰ ਕਹੀਏ ਕਿ ਤੁਹਾਡੇ ਪਿੰਡ ਇਹ ਲਹਿਰ ਦੀ ਸ਼ੁਰੂਆਤ ਹੋਈ, ਤਾਂ ਬੰਦੇ ਨੂੰ ਯਕੀਨ ਕਰਨਾ ਜਾਂ ਔਖਾ ਹੋ ਜਾਂਦਾ ਵੀ ਐਡੀ ਬੜੀ ਗੱਲ ਸਾਡੇ ਪਿੰਡ 'ਚ ਵਾਪਰੀ ਹੋਣੀ, ਸ਼ੁਰੂ ਹੋਈ ਹੋਣੀ ਹੈ। ਸੋ ਆਪਾਂ ਆਪਣੇ 'ਤੇ ਮਾਣ ਕਰੀਏ ਅਤੇ ਆਪਣੇ ਜਿਹੜੇ ਸ਼ਹੀਦ ਹੈਗੇ ਆ, ਇਹਨਾਂ ਦੀਆਂ ਦਾਸਤਾਨਾਂ, ਇਹਨਾਂ ਦੇ ਕਾਰਨਾਮੇ, ਇਹਨਾਂ ਦੇ ਅਸਰ ਜਿਹੜੇ ਪਏ ਆ, ਉਹ ਦੁਨੀਆ ਤੱਕ ਲੈ ਕੇ ਜਾਈਏ। ਅਸੀਂ ਨਾ ਸਹੀ, ਕੋਈ ਹੋਰ ਇਹਨਾਂ ਨੂੰ ਸੁਣ ਕੇ ਇੰਸਪਾਇਰ ਹੋਊਗਾ, ਜਿਹਦੇ ਨਾਲ ਜੋ ਮਹਾਰਾਜ ਦੇ ਮਿੱਥੇ ਕਾਰਜ ਉਹਦੇ ਸੇਵਾ ਪਾਉਣ ਦੇ ਸਮਰੱਥ ਹੋਊਗਾ। ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।